ਫਿਰੋਜ਼ਪੁਰ ਕੀ ਸੀਆਈਏ ਵੱਲੋਂ ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਪ੍ਰਾਈਮਾ ਫੇਸੀ ਜਿਹੜੀ ਡਰੱਗ ਫੜੀ ਗਈ ਹੈ, ਉਹ 200 ਗ੍ਰਾਮ ਆਈਸ ਲੱਗਦੀ ਹੈ, ਜਿਸੇ ਕ੍ਰਿਸਟਲ ਮੈਥਾਐਮਫੇਟਾਮੀਨ ਵੀ ਕਹਿੰਦੇ ਨੇ। ਇਸ ਦੇ ਇਲਾਵਾ ਇਹਨਾਂ ਨੇ ਟੋਟਲ 4 ਲੱਖ 05 ਹਜ਼ਾਰ ਰੁਪਏ ਦੀ ਵੀ ਰਿਕਵਰੀ ਕੀਤੀ ਹੈ। ਜਿਹੜਾ ਦੋਸ਼ੀ ਹੈ, ਉਹ ਉਸ 'ਤੇ ਪੁਰਾਣੇ ਕੋਈ ਵੀ ਪਰਚੇ ਨਹੀਂ, ਉਹਦੀ ਉਮਰ 28 ਵਰਸ਼ ਹੈਗੀ। ਤੇ ਇਸ ਤੋਂ ਪਹਿਲੇ ਪੁੱਛਗਿੱਛ ਮੇਂ ਇਹ ਵੀ ਪਤਾ ਚਲਾ ਹੈ ਕਿ ਫਿਰੋਜ਼ਪੁਰ ਸ਼ਹਿਰ ਦੇ ਇੱਕ ਹੋਟਲ ਦੇ ਵਿੱਚ ਉਹ ਪਰਚੇਜ਼ਿੰਗ ਮੈਨੇਜਰ ਦਾ ਵੀ ਕੰਮ ਕਰਦਾ ਸੀਗਾ। ਸਾਡੀ ਸੀਆਈਏ ਟੀਮ ਵੱਲੋਂ ਬਹੁਤ ਮਿਹਨਤ ਬਾਅਦ, ਬਹੁਤ ਮਿਹਨਤ ਕੀਤੀ ਗਈ ਹੈ ਐਂਡ ਇਹ ਪਹਿਲੀ ਵਾਰ ਹੁਆ ਹੈ ਕਿ ਜਿਹੜਾ prima facie it appears to be ice, ਇਸਕੀ recovery Firozpur ਦੇ ਵਿੱਚ ਕੀਤੀ ਗਈ ਹੈ। ਇਹ ਵਨ ਆਫ the links ਹੈ। ਜਿਹੜਾ ਇਹ ਦੋਸ਼ੀ ਹੈਗਾ ਸਾਡਾ, ਜਿਹੜਾ ਸਸਪੈਕਟ ਹੈਗਾ, ਇਹਨੇ ਇਹ ਜੋ ਡਰੱਗ ਹੈ, ਇਹ ਫਾਜ਼ਿਲਕਾ ਤੇ ਰਾਜਸਥਾਨ ਦੇ ਰਸਤੇ ਸੇ ਇੱਥੇ ਆਈ ਨੇ। ਉਸ ਤੋਂ ਬਾਅਦ ਇਹ ਇਹਨੂੰ ਆਗੇ ਵੇਚਦਾ ਸੀਗਾ, ਚੰਡੀਗੜ੍ਹ ਤੇ ਲੁਧਿਆਣਾ ਸਾਈਡ ਵੇਚਦਾ ਸੀਗਾ। ਅਸੀਂ ਜਿਹੜੇ ਇਸਕੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਲਿੰਕੇਜਸ, ਉਹਦੇ ਉੱਪਰ ਵੀ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ। ਇਹ ਅਸੀਂ ਪੁੱਛਗਿੱਛ ਕਰ ਰਹੇ ਨੇ ਹੁਣੇ, ਬਟ ਇਹਦੇ ਕੋਲ ਜਿਵੇਂ ਸਾਨੂੰ ਪਤਾ ਚੱਲ ਰਿਹਾ ਹੈ, ਦੂਸਰੀ ਡਰੱਗਸ ਵੀ ਮੌਜੂਦ ਸੀਗੀ। ਉਹਨਾਂ ਨੂੰ ਵੇਚਣੇ ਤੇ ਬਾਅਦ ਤੇ ਬਾਕੀ ਲੋਗੋਂ ਨੂੰ ਸੈਲ ਕਰਨ ਤੋਂ ਬਾਅਦ ਇਹਨੂੰ ਇਹ ਡਰੱਗ ਮਨੀ ਇਸ ਦੇ ਕੋਲ ਮਿਲੀ ਨੇ। ਐਂਡ ਉਸ ਤੋਂ ਇਲਾਵਾ ਜਿਹੜੀ ਆਈਸ ਇਨ ਪਿਓਰ ਫਾਰਮ ਮਿਲੀ ਹੈ 200 ਗ੍ਰਾਮ, ਉਸਕੋ ਵੀ ਪ੍ਰਾਈਮਾ ਫੇਸੀ ਜਿਹੜੀ ਟੈਸਟਿੰਗ ਕਿਟ ਹੈ, ਉਹਦੇ ਵਿੱਚ ਟੈਸਟ ਕੀਤਾ ਗਿਆ ਹੈ ਤੇ ਉਹ ਕ੍ਰਿਸਟਲ ਮੈਥਾਐਮਫੇਟਾਮੀਨ ਪਾਈ ਗਈ ਹੈ, ਬਟ ਉਸਕੀ ਜੋ ਪ੍ਰੋਪਰ ਰਿਜ਼ਲਟ ਹੈ, ਉਹ ਫੋਰੈਂਸਿਕ ਲੈਬੋਰੇਟਰੀ ਕੀ ਜਾਂਚ ਕੇ ਬਾਅਦ ਹੀ ਅਸੀਂ ਕਹਿ ਪਾਵਾਂਗੇ।
ਮੈਮ, ਇਹ ਕਿੱਥੇ ਹੁਣ ਜੋਬ ਕਰਦਾ ਹੈਗਾ ਸੀਗਾ?
ਇਹ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇੱਕ ਨਾਮੀ ਗਿਰਾਮੀ ਹੋਟਲ ਹੈ, ਉਹਦੇ ਵਿੱਚ ਪਰਚੇਜ਼ਿੰਗ ਮੈਨੇਜਰ ਦਾ ਕੰਮ ਕਰਦਾ ਸੀਗਾ। ਇਹ ਦੱਸਦਾ ਹੈ ਕਿ ਪਿਛਲੇ ਕੁਝ ਸਾਲੋਂ ਮੇਂ ਇਸਨੇ ਟੋਟਲ 10 ਨੌਕਰੀਆਂ ਕੀ ਹੈ, ਕਲਾਸ 12th ਪਾਸ ਹੈ ਤੇ ਬਟ ਕਿਉਂਕਿ ਕਹਿੰਦਾ ਨੇ ਕਿ ਪੈਸੇ ਦੀ ਕਮੀ ਦੇ ਕਾਰਨ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਹਾਲਾਂਕਿ ਵੀ ਆਰ ਟਰਾਈਂਗ ਕਿ ਇੱਦਾਂ ਦੇ ਜਿਹੜੇ ਵੀ ਬੱਚੇ ਹੈਗੇ, ਜਿਹੜੇ ਭਟਕਤੇ ਹੈ ਰਸਤੇ ਸੇ ਜਾਂ ਅਪਰਾਧ ਦੀ ਓਰ ਆਕਰਸ਼ਿਤ ਹੋਤੇ ਹੈ, ਉਹਨਾਂ ਨੂੰ ਅਸੀਂ ਸਟ੍ਰੀਮਲਾਈਨ ਕਰਦੇ ਰਹੇ। ਪਹਿਲੇ ਵੀ ਤੁਹਾਨੂੰ ਦੱਸਿਆ ਗਿਆ ਹੈ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਯੁਵਾ ਸਾਂਝ ਕਾ ਵੀ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ, ਜਿਹੜੇ ਵਿੱਚ ਅਸੀਂ ਆਲਰੇਡੀ 41 ਲੋਗੋਂ ਨੂੰ ਕਾਉਂਸਲਿੰਗ ਕਰ ਰਹੇ ਨੇ ਤੇ ਉਹਨਾਂ ਦੀ ਵੱਖ-ਵੱਖ ਜਗ੍ਹਾ 'ਤੇ ਆਈਟੀਆਈ ਦੇ ਵਿੱਚ ਤੇ ਵੱਖ-ਵੱਖ ਵੋਕੇਸ਼ਨਲ ਟ੍ਰੇਨਿੰਗ ਵੀ ਉਹਨੂੰ ਕਰਾ ਰਹੇ ਨੇ, ਜਿਸ ਸੇ ਉਹਨਾਂ ਦੀ ਰੀਹੈਬਿਲਿਟੇਸ਼ਨ ਹੋ। ਤੇ ਐਸੇ ਜਿਹੜੇ ਯੂਥ ਹੈਗੇ, ਜਿਹੜੇ ਗਲਤ ਕੰਮ ਦੀ ਓਰ ਆਕਰਸ਼ਿਤ ਹੋਤੇ ਹੈ ਪੈਸਾ ਦੇਖਦੇ ਹੋਏ ਔਰ ਮਿਹਨਤ ਨਹੀਂ ਕਰਨਾ ਚਾਹੁੰਦੇ ਔਰ ਇਹ ਸੋਚਦੇ ਹੈ ਕਿ ਘੱਟ ਮਿਹਨਤ ਸੇ ਸਾਨੂੰ ਜਲਦੀ ਰਿਜ਼ਲਟ ਤੇ ਜ਼ਿਆਦਾ ਪੈਸਾ ਮਿਲ ਜਾਏ, ਤੇ ਉਹਨਾਂ ਦਾ ਅੰਤ ਤੇ ਜੇਲ੍ਹ ਦੇ ਵਿੱਚ ਹੀ ਹੁੰਦਾ ਹੈ ਔਰ ਬਾਅਦ 'ਚ ਉਹੀ ਨਹੀਂ, ਉਹਨਾਂ ਦੀ ਪੂਰੀ ਫੈਮਿਲੀ ਸਫਰ ਕਰਦੀ ਹੈ। ਤੇ ਯਹੀ ਉਹਨੂੰ ਵੀ ਅਰਜ਼ ਕਰਨਾ ਚਾਹਾਂਗੇ ਕਿ ਕਾਈਂਡਲੀ ਨਸ਼ੇ ਸੇ ਦੂਰ रहें ਔਰ ਪਬਲਿਕ ਦੇ ਸਾਰੇ ਨੁਮਾਇੰਦੇ ਜਿਹੜੇ ਸਾਨੂੰ ਬਾਰ-ਬਾਰ ਇਨਫੋਰਮੇਸ਼ਨ ਦੇ ਰਹੇ ਹੈ, ਸੇਫ ਪੰਜਾਬ ਕੀ ਜਿਹੜੀ ਹੈਲਪਲਾਈਨ ਹੈ, ਉਹਦੇ ਵਿੱਚ ਇਨਫੋਰਮੇਸ਼ਨ ਦੇ ਰਹੇ ਹੈ, ਸਾਨੂੰ ਸਾਡੇ ਆਫਿਸ ਆ ਕੇ ਇਨਫੋਰਮੇਸ਼ਨ ਦੇ ਰਹੇ ਹੈ, ਜੋ ਜਨ ਸੰਪਰਕ ਪ੍ਰੋਗਰਾਮ ਚੱਲ ਉਹਦੇ ਵਿੱਚ ਇਨਫੋਰਮੇਸ਼ਨ ਦੇ ਰਹੇ ਨੇ, ਉਹਨਾਂ ਦਾ ਬਹੁਤ-ਬਹੁਤ ਸ਼ੁਕਰੀਆ ਹੈ। ਦੇਖੀਏ, ਜਿਹੜੀ ਸਪਲਾਈ ਸਾਈਡ ਹੈ, ਉਸੇ ਰੋਕਣੇ का ਪੂਰਾ ਪੂਰਾ ਪ੍ਰਯਾਸ ਪੁਲਿਸ ਕਰ ਰਹੀ ਹੈ ਔਰ ਫਿਰੋਜ਼ਪੁਰ ਪੁਲਿਸ ਵੀ ਇਹਦੇ ਵਿੱਚ ਸ਼ਾਮਿਲ ਹੈ, ਪੂਰੀ ਪੰਜਾਬ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜਾ ਡਿਮਾਂਡ ਸਾਈਡ ਹੈਗਾ, ਉਹਦੇ ਵਿੱਚ ਪੇਰੈਂਟਸ ਦੀ ਵੀ ਆਪਣੇ ਬੱਚੇ ਦਾ ਸਾਥ ਦੇ, ਉਹਨੂੰ ਪੁੱਛੇ। ਕਈ ਵਾਰ ਬੱਚੇ ਮਦਦ ਮੰਗ ਰਹੇ ਹੁੰਦੇ, ਅਸੀਂ ਨਹੀਂ ਕਰਦੇ। ਜਦੋਂ ਉਹਨੂੰ ਲੱਗਦਾ ਹੈ ਕਿ ਉਹ ਇਹ ਨਹੀਂ ਕਰ ਸਕਦੇ, ਤੇ ਅਸੀਂ ਵੀ ਇੱਥੇ ਨੇ। ਅਸੀਂ ਤੁਹਾਨੂੰ ਆਲਰੇਡੀ ਦੱਸ ਚੁੱਕੇ, ਸਾਡੇ ਕਾਉਂਸਲਿੰਗ ਪ੍ਰੋਗਰਾਮਸ ਚੱਲ ਰਹੇ ਨੇ, ਜਿਹੜੇ ਵਿੱਚ ਅਸੀਂ ਪੇਰੈਂਟਸ ਤੇ ਉਹਨਾਂ ਦੇ ਬੱਚੋਂ ਨੂੰ ਵੀ ਇਨਵੋਲਵ ਕਰਦੇ ਨੇ। ਸਾਡੇ ਬੰਦੇ ਉਹਨਾਂ ਦੇ ਘਰੇ ਜਾਂਦੇ ਨੇ, ਬੱਚੋਂ ਨੂੰ ਅਸੀਂ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ we keep working on these issues in multiple ways ਜੀ।
ਮੈਡਮ, ਇਹ ਜਿਹੜਾ ਨਸ਼ਾ ਹੈ, ਇਹ 200 ਗ੍ਰਾਮ ਹੀ ਲਿਆਇਆ ਸੀ ਕਿ ਜ਼ਿਆਦਾ ਲੈ ਕੇ ਆਇਆ ਸੀ ਜੀ?
ਇਹ ਸਾਰੀ ਪੁੱਛਗਿੱਛ ਅਸੀਂ ਚੱਲ ਰਹੇ ਹਾਂ। ਇਸਕੇ ਪਾਸ ਡਰੱਗ ਮਨੀ ਸੀਗੀ, ਤੋ ਡਰੱਗ ਸੇਲ ਕਰਕੇ ਇਹਨਾਂ ਨੂੰ 4 ਲੱਖ 05 ਹਜ਼ਾਰ ਰੁਪਏ ਇਹਨਾਂ ਨੇ ਕਮਾਏ ਨੇ, ਤੇ ਉਹਦੇ ਵਿੱਚ ਅਸੀਂ ਪੁੱਛਗਿੱਛ ਕਰ ਰਹੇ ਹਾਂ ਔਰ ਕਿਸ ਨੂੰ ਵੇਚੇ, ਕਿਸ ਸੋਰਸ ਤੇ ਇਸ ਦੇ ਕੋਲ ਆਏ, ਕਿਵੇਂ ਆਏ, ਉਹ ਸਾਰੀ ਚੀਜ਼ੋਂ ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਸੀਆਈਏ ਔਰ ਫਿਰੋਜ਼ਪੁਰ ਪੁਲਿਸ ਵੱਲੋਂ ਕਮਰਸ਼ੀਅਲ ਰਿਕਵਰੀਜ਼ ਕੇ ਕਾਫੀ ਕੇਸ ਕੀਤੇ ਗਏ ਹੈ। ਹਾਲ ਫਿਲਹਾਲ ਅਸੀਂ 1 ਕਿਲੋ 556 ਗ੍ਰਾਮ ਹੈਰੋਇਨ ਤੇ ਦੂਜੇ ਕੈਂਟ ਫਿਰੋਜ਼ਪੁਰ ਮੇ 1 ਕਿਲੋ 364 ਗ੍ਰਾਮ ਹੈਰੋਇਨ ਤੇ ਉਹਦੇ ਨਾਲ ਨਾਲ ਸਿਟੀ ਫਿਰੋਜ਼ਪੁਰ ਦੇ ਵਿੱਚ ਵੀ 505 ਗ੍ਰਾਮ ਹੈਰੋਇਨ ਦੀ ਰਿਕਵਰੀ ਕਰ ਚੁੱਕੇ ਨੇ।
ਇਹ ਮੈਮ ਕਦੋਂ ਤੋਂ ਲੈ ਕੇ ਕਦੋਂ ਤੱਕ ਕੀਤੀ ਹੈ ਰਿਕਵਰੀ?
ਇਹ ਪਿਛਲੇ ਡੇਢ ਮਹੀਨੇ ਦੀ ਰਿਕਵਰੀ ਮੈਂ ਤੁਹਾਨੂੰ ਦੱਸ ਰਹੀ ਹਾਂ, ਬਟ ਅਗਰ ਅਸੀਂ ਪੂਰੇ ਸਾਲ ਦੀ ਰਿਕਵਰੀ ਵੀ ਦੇਖेंगे ਤੇ ਜਿਹੜੇ ਟੋਟਲ ਕਮਰਸ਼ੀਅਲ ਰਿਕਵਰੀ, ਮਾਨੇ ਜਿਹੜੀ ਭਾਰੀ ਮਾਤਰਾ 'ਚ ਹੈਗੀ ਡਰੱਗ ਜੋ ਪਕੜੀ ਗਈ ਹੈ, ਉਹਦੇ ਟੋਟਲ 53 ਕੇਸ, 53 ਕੇਸ ਰਜਿਸਟਰ ਹੋਏ ਹੈ ਤੇ 59 ਅਕਿਊਜ਼ਡ ਅਰੈਸਟ ਕੀਏ ਗਏ हैं। ਔਰ ਜੋ ਦੇਖਣ ਯੋਗ, ਜੋ ਕਾਬਿਲੇ ਤਾਰੀਫ ਹੈ ਇਹਨਾਂ ਦਾ ਕੰਮ ਸਾਡੀ ਟੀਮ ਦਾ, ਉਹਦੇ ਵਿੱਚ total 53 kg 788 grams of heroin ਤੇ ਟੋਟਲ 1 ਕਰੋੜ 11 ਲੱਖ ਤੇ ਉੱਤੇ ਡਰੱਗ ਮਨੀ ਵੀ ਇਹਨਾਂ ਨੇ ਰਿਕਵਰ ਕੀਤਾ ਹੈ ਜੀ।